ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰ ਕੌਰ ਬਹੁਤੇ ਢਾਡੀ ਗੁਜਰੀ ਕਰਕੇ ਸੰਬੋਧਨ ਕਰਦੇ ਆ। ਅਸਲ ਵਿੱਚ ਉਹਨਾਂ ਦਾ ਨਾਂ ਮਾਤਾ ਗੁਜਰ ਕੌਰ ਹੈ। ਉਹਨਾਂ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਤੀ ਰਾਮ ਮਹਿਰੇ ਨੇ ਜਿਹੜੀ ਦੁੱਧ ਦੀ ਸੇਵਾ ਕੀਤੀ ਹੈ ਤੇ ਉਹਦੀ ਕੋਈ ਦੇਣ ਦੇ ਨਹੀਂ ਸਕਦਾ। ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਪਰਿਵਾਰ ਹੈ ਉਹ ਕੋਹਲੂ ਦੇ ਵਿੱਚ ਪੀੜਿਆ ਗਿਆ। ਇਹ ਬਹੁਤ ਵੱਡੀ ਸੱਚਾਈ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਸ਼ਬਦ ਜਿਹੜੇ ਨੇ ਅਸਲ ਵਿੱਚ ਇਹਨਾਂ ਮਰ ਜੀਵੜੇ ਜਿਹੜੇ ਕੌਮ ਦੀ ਖਾਤਰ ਆਪਾ ਵਾਰ ਗਏ, ਮੋਤੀ ਰਾਮ ਮਹਿਰਾ ਜੀ ਵਰਗੇ, ਉਹਨਾਂ ਲਈ ਇਹ ਸ਼ਬਦ ਢੁਕਦੇ ਆ। ਪਰ ਮੈਂ ਇੱਥੇ ਗੱਲ ਕਹਿਣੀ ਹੈ ਬੜੀ ਕੜਵੀ ਹੈ। ਸਾਡੇ ਹੁਣ ਕੁਝ ਲੋਕ ਕੀ ਕਰਦੇ ਆ, ਇਹਨਾਂ ਦਿਨਾਂ ਦੇ ਵਿੱਚ ਦੁੱਧ ਪਿਆਉਂਦੇ ਆ, ਕਹਿੰਦੇ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ, ਤੇ ਹੁਣ ਜਿਹੜਾ ਦੁੱਧ ਤੁਸੀਂ ਛਕਾਉਂਦੇ ਹੋ ਉਹ ਕੌਣ ਛਕਦਾ ਹੈ? ਉਹ ਕੌਣ ਛਕਦਾ ਹੈ? ਅਸੀਂ ਚਾਹੁੰਦੇ ਹਾਂ ਕਿ ਉਦਾਂ ਹੀ ਇਹ ਦੁਬਾਰਾ ਵਾਪਰੇ। ਜੇ ਕੋਈ ਨਗਰ ਕੀਰਤਨ ਕਰਦਾ ਉੱਥੇ ਕਹਿੰਦੇ ਅਸੀਂ ਮਹਿਰਾ ਬਰਾਦਰੀ ਵੱਲੋਂ ਦੁੱਧ ਛਕਾਇਆ ਜਾਂਦਾ। ਇਹ ਸਭ ਕੁਝ ਕੀ ਹੋ ਰਿਹਾ, ਇਹ ਗੱਲ ਜਦੋਂ ਤੁਸੀਂ ਸੁਣੋਗੇ ਨਾ ਬੜੀ ਤਰਕ ਦੇ ਨਾਲ, ਕਈਆਂ ਨੇ ਗਾਲਾਂ ਵੀ ਕੱਢਣੀਆਂ ਨੇ ਵੀ ਤੈਂ ਕੀ ਲੈਣਾ। ਐਕਚੁਅਲੀ ਸੱਚਾਈ ਇਹ ਹੈ ਵੀ ਜੇ ਮੋਤੀ ਰਾਮ ਮਹਿਰਾ ਜੀ ਕੁਰਬਾਨ ਹੋਏ ਨੇ, ਉਹਨਾਂ ਦਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ, ਇਹ ਬਹੁਤ ਵੱਡੀ ਕਹਿ ਲਈਏ ਸਜ਼ਾ ਸੀ ਉਹਨਾਂ ਦੇ ਪਰਿਵਾਰ ਲਈ, ਪਰ ਉਹ ਕੁਰਬਾਨ ਹੋਏ ਆ। ਜੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਓਨਾ ਪਿਆਰ ਗੁਰੂ ਸਾਹਿਬ ਦਾ ਮਿਲੇ, ਓਨਾ ਸਤਿਕਾਰ ਸਾਨੂੰ ਮਿਲੇ, ਮਹਿਰਾ ਬਰਾਦਰੀ ਵਿੱਚੋਂ ਜੇ ਮੋਤੀ ਰਾਮ ਮਹਿਰਾ ਹੋਏ ਨੇ, ਫਿਰ ਦੁੱਧ ਛਕਾ ਕੇ ਨਹੀਂ ਮਿਲਣਾ। ਇੱਕ ਪਾਸੇ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਦੁੱਧ ਪਿਆਇਆ ਜਾ ਰਿਹਾ, ਦੂਜੇ ਪਾਸੇ ਖਵਾਜਿਆਂ ਦੀਆਂ ਕਹਿ ਲਈਏ ਤਸਵੀਰਾਂ, ਖਵਾਜੇ ਦੀਆਂ ਮੂਰਤੀਆਂ ਪੂਜੀਆਂ ਜਾ ਰਹੀਆਂ ਨੇ। ਮੰਦਿਰ ਬਣਾਏ ਹੋਏ ਨੇ ਨਾ, ਮੋਤੀ ਰਾਮ ਮਹਿਰਾ ਦੀ ਧਰਮਸ਼ਾਲਾ ਵੀ ਬਣਾਈ ਹੈ ਪਿੰਡਾਂ ਦੇ ਵਿੱਚ, ਤੇ ਨਾਲ ਖਵਾਜੇ ਦੀ ਮੂਰਤੀ ਵੀ ਰੱਖੀ ਹੋਈ ਹੈ। ਆ ਜਿਹੜੇ ਬੋਰ ਵਗੈਰਾ ਟਿਊਬਵੈੱਲ ਵਗੈਰਾ ਲਾਉਂਦੇ ਨੇ ਨਾ, ਉਹ ਕਹਿੰਦੇ ਖਵਾਜੇ ਦੀ ਕੜਾਹੀ ਤੋਂ ਬਿਨਾਂ ਬੋਰ ਹੀ ਨਹੀਂ ਹੁੰਦਾ। ਮੈਂ ਇੱਕ ਬੇਨਤੀ ਕਰਨੀ ਹੈ।
ਜਿਹੜਾ ਕੋਈ ਮੰਨਦਾ ਮੰਨੇ, ਅਸੀਂ ਕਿਸੇ ਨੂੰ ਨਹੀਂ ਕਹਿੰਦੇ। ਮੈਂ ਤਾਂ ਬਹੁਤ ਵਾਰ ਇਹ ਗੱਲ ਖੁੱਲ੍ਹ ਕੇ ਕਹੀ ਹੈ, ਜਿੱਥੇ ਕੋਈ ਜੁੜਿਆ ਉਹ ਜੁੜਿਆ ਰਵੇ, ਅਸੀਂ ਕਿਸੇ ਨੂੰ ਤੋੜਦੇ ਨਹੀਂ। ਪਰ ਥੋੜ੍ਹਾ ਜਿਹਾ ਅਕਲ ਤੋਂ ਕੰਮ ਲਈਏ। ਜੇ ਮੋਤੀ ਰਾਮ ਮਹਿਰਾ ਗੁਰੂ ਪਾਤਸ਼ਾਹ ਤੋਂ ਕੁਰਬਾਨ ਨੇ, ਗੁਰੂ ਪਾਤਸ਼ਾਹ ਦੀ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਤੋਂ ਕੁਰਬਾਨ ਨੇ, ਫਿਰ ਅਸੀਂ ਕਿਉਂ ਹੋਰਾਂ ਦੀਆਂ ਮੂਰਤੀਆਂ ਪੂਜਦੇ ਹਾਂ? ਇਹ ਸਾਨੂੰ ਸਮਝਣ ਦੀ ਲੋੜ ਹੈ। ਇੱਕ ਬੇਨਤੀ ਹੋਰ ਕਰਨੀ ਹੈ, ਜਦੋਂ ਤੁਸੀਂ ਇਹਨਾਂ ਸੇਵਾਵਾਂ ਦੀ ਗੱਲ ਕਰਦੇ ਹੋ ਕਿ ਅਸੀਂ ਸੇਵਾ ਕਰ ਰਹੇ ਹਾਂ ਜੀ, ਇਹ ਥੋੜ੍ਹਾ ਜਿਹਾ ਕੌੜਾ ਹੈ ਪਰ ਸੱਚ ਹੈ। ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ, ਕਿਸੇ ਚੈਨਲ ਤੇ ਇੰਟਰਵਿਊ ਹੋ ਰਹੀ ਸੀ। ਅਸੀਂ ਜੇ ਸਾਡੇ ਘਰ ਦੇ ਵਿੱਚ ਕੋਈ ਚੜ੍ਹਦੀ ਉਮਰੇ ਨੌਜਵਾਨ ਬੱਚਾ ਚੜ੍ਹਾਈ ਕਰ ਜੇ, ਮੌਤ ਦੇ ਮੂੰਹ ਵਿੱਚ ਚਲਾ ਜਾਵੇ, ਉਹਦੀ ਮੌਤ ਹੋ ਜੇ, ਕੀ ਅਸੀਂ ਆਪਣੇ ਘਰ ਦੇ ਵਿੱਚ ਖੀਰ ਬਣਾਉਣੇ ਆ, ਅਸੀਂ ਜਲੇਬੀਆਂ ਪਕਾਉਂਦੇ ਆ, ਜਾਂ ਫਿਰ ਪਨੀਰ ਦੇ ਪਕੌੜੇ ਬਣਦੇ ਆ? ਕੋਈ ਹੈ ਉਹੋ ਜਿਹਾ ਪਰਿਵਾਰ ਜਿਹਦੇ ਘਰ ਵਿੱਚ ਬੱਚੇ ਦੀ ਮੌਤ ਹੋਈ ਹੋਵੇ? ਤੇ ਅਸੀਂ ਅਫਸੋਸ ਕਰ ਰਹੇ ਹਾਂ ਜਾਂ ਸਾਨੂੰ ਖੁਸ਼ੀ ਹੈ? ਆ ਇੱਕ ਪੁਲਿਸ ਮਹਿਕਮੇ ਮਹਿਕਮੇ ਦੇ ਵਿੱਚੋਂ ਇੱਕ ਥਾਣੇ ਦੀ ਵੀਡੀਓ ਵਾਇਰਲ ਹੋਈ ਸੀ ਕਿ ਉਹਨਾਂ ਨੇ ਕੇਕ ਕੱਟਿਆ ਕ੍ਰਿਸਮਸ ਦੀ ਖੁਸ਼ੀ ਦੇ ਵਿੱਚ, ਬੜੀ ਚਰਚਾ ਹੋਈ ਕਿਉਂ ਕੱਟਿਆ ਗਿਆ। ਪਰ ਜਦੋਂ ਅਸੀਂ ਪਕੌੜੇ ਪਕਾ ਰਹੇ ਹਾਂ, ਖੀਰਾਂ ਬਣਾ ਰਹੇ ਹਾਂ, ਆਵਾਜ਼ਾਂ ਮਾਰੀਆਂ ਜਾ ਰਹੀਆਂ ਬਦਾਮਾਂ ਵਾਲੀ ਖੀਰ ਛਕ ਕੇ ਜਾਓ, ਤੇ ਸਾਡੇ ਲਈ ਫਿਰ ਇਹ ਖੁਸ਼ੀ ਹੈ ਕਿ ਗਮੀ ਹੈ? ਦੂਜਿਆਂ ਨੂੰ ਕਹਿਣਾ ਬੜਾ ਸੌਖਾ ਹੈ, ਹਾਲਾਂਕਿ ਉਹਨਾਂ ਦਾ ਮਜ਼ਹਬ ਧਰਮ ਉਹਨਾਂ ਨੂੰ ਮੁਬਾਰਕ ਹੋਵੇ ਜਿਹੜੇ ਕੇਕ ਕੱਟਦੇ ਨੇ, ਜਿਹੜੇ ਮਸੀਹ ਭਾਈਚਾਰੇ ਦੀ ਆਪਾਂ ਗੱਲ ਕਰਦੇ ਹਾਂ। ਮੈਂ ਕਿਸੇ ਨੂੰ ਇਹ ਬੰਦਿਸ਼ ਨਹੀਂ ਲਾਉਣੀ, ਜਿਹੜਾ ਧਰਮ ਹੈਗਾ ਉਹ ਆਪਣੇ ਧਰਮ ਦੇ ਵਿੱਚ, ਮਜ਼ਹਬ ਦੇ ਵਿੱਚ ਆਪਣੀ ਤੌਰ ਤਰੀਕੇ ਦੇ ਨਾਲ ਆਪਣੀ ਖੁਸ਼ੀ ਮਨਾਵੇ, ਅਸੀਂ ਕਿਸੇ ਨੂੰ ਨਹੀਂ ਕਹਿੰਦੇ। ਪਰ ਮੈਂ ਤਾਂ ਆਪਣਿਆਂ ਦੀ ਗੱਲ ਕਰਨੀ ਹੈ ਨਾ, ਦੂਜਿਆਂ ਦੀ ਗੱਲ ਕਿਉਂ ਕਰਾਂ? ਕੱਲਾ ਦੁੱਧ ਪਿਆ ਕੇ ਗੁਰੂ ਸਾਹਿਬ ਦੇ ਪਰਿਵਾਰ ਦੀ ਖੁਸ਼ੀ ਨਹੀਂ ਲੈ ਸਕਦੇ। ਤੇ ਜਿਹਨੇ ਦੁੱਧ ਪਿਆਇਆ ਸੀ ਨਾ, ਤੇ ਉਹਦਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ। ਤੇ ਅਸੀਂ ਫੋਕੀਆਂ ਚੌਧਰਾਂ ਵਾਸਤੇ ਦੁੱਧ ਦਾ ਲੰਗਰ ਲਾਇਆ ਜੀ। ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦੇ ਨੂੰ ਦੁੱਧ ਛਕਾਇਆ ਸੀ, ਅਸੀਂ ਉੱਥੇ ਖੜੇ ਹਾਂ। ਨਾ ਮੂੰਹ ਤੇ ਦਾੜ੍ਹੀ ਹੈ, ਨਾ ਸਿਰ ਤੇ ਕੇਸ਼ ਨੇ, ਪਤਾ ਨਹੀਂ ਕੀ ਅੱਗ ਸੁਆਹ ਅਸੀਂ ਖਾਂਦੇ ਹਾਂ।
ਤੇ ਉੱਥੋਂ ਉਧਰੋਂ ਅਸੀਂ ਰੁਕਣਾ ਨਹੀਂ। ਉੱਦਾਂ ਅਸੀਂ ਮੋਤੀ ਰਾਮ ਮਹਿਰਾ, ਮਹਿਰਾ ਸਾਡੀ ਬਰਾਦਰੀ ਵਿੱਚੋਂ ਹੋਏ ਨੇ, ਅਸੀਂ ਇਦਾਂ ਕਹਿਣਾ ਉੱਚੀ ਉੱਚੀ ਕੂਕ ਕੇ। ਪਰ ਮੈਂ ਬੇਨਤੀ ਕਰਦਾ, ਮੋਤੀ ਰਾਮ ਮਹਿਰਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਪਰਿਵਾਰ ਨੂੰ ਸਮਰਪਿਤ ਸੀ, ਗੁਰੂ ਪਾਤਸ਼ਾਹ ਨੂੰ ਸਮਰਪਿਤ ਸੀ। ਤੇ ਅਸੀਂ ਕਿੱਥੇ ਜਾ ਕੇ ਨੱਕ ਰਗੜਦੇ ਹਾਂ ਤੇ ਸਾਨੂੰ ਕੋਈ ਕਹਿਣ ਵਾਲਾ ਹੈ ਹੀ ਨਹੀਂ। ਜਿੰਨੇ ਵੀ ਪਖੰਡਬਾਜ਼ੀ ਕਰਦੇ ਨੇ ਨਾ, ਕੋਈ ਦੁੱਧ ਪਿਆਉਂਦਾ, ਮੈਂ ਕੱਲ੍ਹ ਵੀ ਵੀਡੀਓ ਪਾਈ ਸੀ, ਕੋਈ ਸਰਸਾ ਨਦੀ ਵਿੱਚ ਜਾ ਕੇ ਕੋਈ ਬਰਫ਼ ਦੇ ਪਾਣੀ ਨਾਲ ਨਹਾਉਂਦਾ, ਇਹ ਪਖੰਡ ਤੋਂ ਸਿਵਾਏ ਹੋਰ ਕੁਝ ਨਹੀਂ ਹੈਗਾ। ਇੱਕ ਅੱਜ ਬੇਨਤੀ ਕਰਨੀ ਹੈ, ਜਿਹੜੇ ਬੰਦੇ ਕਹਿੰਦੇ ਸਾਡੀ ਸ਼ਰਧਾ ਹੈ ਜੀ ਇਹ ਕੁਝ ਕਰਨ ਦੇ ਲਈ, ਭਾਈ ਦਿਆਲਾ ਜੀ ਤੇ ਭਾਈ ਮਤੀ ਦਾਸ ਸਤੀ ਦਾਸ ਤਿੰਨ ਸਿੰਘ ਸ਼ਹੀਦ ਹੁੰਦੇ ਆ ਗੁਰੂ ਪਾਤਸ਼ਾਹ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਤੋਂ ਪਹਿਲਾਂ। ਫਿਰ ਉਹ ਸ਼ਰਧਾ ਵੀ ਬਣਾ ਕੇ ਰੱਖੋ ਨਾ, ਦੇਗ ਉਬਲਦੀ ਦੇਗ ਵਿੱਚ ਕੋਈ ਬੈਠ ਸਕਦਾ? ਫਿਰ ਲੱਗੂ ਪਤਾ। ਰੂੰ ਨਾਲ ਵਲੇਟ ਕੇ ਰੂੰ ਦੇ ਨਾਲ ਵਿੱਚ ਵਲੇਟਿਆ ਗਿਆ, ਫਿਰ ਅੱਗ ਲਾਈ ਗਈ। ਸੀਤ ਤੇ ਆਰਾ ਵੀ ਚੱਲਿਆ, ਫਿਰ ਉਹ ਨਾਟਕ ਵੀ ਕਰਕੇ ਦੇਖ ਲਓ ਨਾ। ਠੰਡੇ ਪਾਣੀ ਦਾ ਪਤਾ ਹੀ ਹੈ ਵੀ ਇੱਕ ਵਾਰੀ ਬਰਫ਼ 'ਚ ਵੜ ਕੇ ਅੰਦਰ ਹੀਟਰ ਲੱਗਾ ਹੁੰਦਾ, ਕੱਪੜੇ ਪਾ ਕੇ ਰਜਾਈ 'ਚ ਵੜ ਜਾਣਾ। ਗੁਰੂ ਪਾਤਸ਼ਾਹ ਤੇ ਬਿਪਤਾ ਪਈ ਸੀ। ਇਹ ਬੇਨਤੀ ਪ੍ਰਵਾਨ ਕਰਿਓ, ਨਾਟਕਬਾਜ਼ੀਆਂ ਨਾ ਕਰੋ, ਪਖੰਡਬਾਜ਼ੀਆਂ ਨਾ ਕਰੋ। ਜੇ ਸਿਧਾਂਤ ਨੂੰ ਮੰਨਣਾ ਹੈ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਨਾਲ ਜੁੜੋ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।